ਇੱਕ ਸਾਲ ਦੇ ਬੱਚੇ ਤੋਂ ਲੈ ਕੇ, ਜਾਂ ਇਹ ਕਹੀਏ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਇੱਕ ਸੌ ਇੱਕ ਸਾਲ ਦੇ ਬਜ਼ੁਰਗ ਤੱਕ ਇਹ ਚੀਜ਼ ਕੰਮ ਆਉਣ ਵਾਲੀ ਹੈ, ਸਿਰਫ ਬ੍ਰੇਨ ਨੂੰ ਸ਼ਾਰਪ ਕਰਨ ਵਾਸਤੇ। ਹਰ ਬੰਦਾ ਮੋਢੇ ਤੇ ਤੌਲੀਆ ਰੱਖ ਕੇ ਸਾਰੇ ਟੱਬਰ ਨੂੰ ਬਿਪਤਾ ਪਾਈ ਰੱਖਦਾ, ਤੌਲੀਆ ਕਿੱਥੇ ਰਹਿ ਗਿਆ, ਲੱਭੀ ਜਾਂਦਾ। ਮਤਲਬ ਪੈਨ ਰੱਖ ਦਿੰਦਾ, ਭੁੱਲ ਜਾਂਦਾ ਮੇਰਾ ਪੈਨ ਕਿੱਥੇ ਹੈ, ਪੈਨ ਜੇਬ 'ਚ ਟੰਗੀ ਫਿਰਦਾ। ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਦਿਮਾਗ 'ਚੋਂ ਸਕਿਪ ਹੋ ਰਹੀਆਂ ਨੇ, ਉਹਦਾ ਮੁੱਖ ਕਾਰਨ ਮੈਂ ਤੁਹਾਨੂੰ ਦੱਸਦਾ। ਉਹਦਾ ਮੁੱਖ ਕਾਰਨ ਹੈ ਸਾਡਾ Stress. ਬੱਚੇ ਛੋਟੇ ਛੋਟੇ ਸਕੂਲ ਜਾ ਰਹੇ, ਉਹਨਾਂ ਨੂੰ Stress ਪੜ੍ਹਾਈ ਦਾ, ਬਸਤਿਆਂ ਦਾ, ਕਿਤਾਬਾਂ ਦਾ, ਸਟੱਡੀ 'ਚ ਮੈਂ ਘੱਟ ਨਾ ਰਹਿ ਜਾਂ, ਮੇਰੀ ਜੌਬ ਲੱਗਣੀ ਹੈ, ਮੈਨੂੰ ਜੌਬ 'ਤੇ ਜਾਣਾ, ਮੈਂ ਨੰਬਰ ਵਨ 'ਤੇ ਹੋਵਾਂ, ਉਹ ਇੱਕ ਹੋੜ ਲੱਗ ਜਾਂਦੀ ਆ। ਮਤਲਬ Stress ਸਾਡੇ ਆਲੇ ਦੁਆਲੇ ਐਂ ਫਿਰੀ ਜਾਂਦਾ ਬਸ ਜਿਵੇਂ ਕੋਹਲੂ ਦੇ ਆਲੇ ਦੁਆਲੇ ਬੈਲ ਘੁੰਮਦਾ ਹੁੰਦਾ। Stress ਜਿਹੜਾ ਹੈਗਾ, ਉਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਰੱਬ ਨੇ ਪਤਾ ਕੀ ਬਣਾਈ ਆ? ਤੁਹਾਡੀਆਂ ਕੱਛਾਂ। ਦੋ ਚਮਚੇ ਗਾਂ ਦਾ ਘਿਓ ਔਰ ਇੱਕ ਚਮਚਾ ਉਹਦੇ ਵਿੱਚ ਪਿਓਰ ਨਾਰੀਅਲ ਦਾ ਤੇਲ, ਉਹਦੇ ਵਿੱਚ ਦੋ ਤਿੰਨ ਬੂੰਦਾਂ ਹੀਨਾ ਤੇਲ ਪਾਉਣਾ, ਫਿਰ ਉਹਦੇ ਵਿੱਚ ਲਸਣ ਦਾ ਤੇਲ ਪਾਉਣਾ ਪੰਜ ਛੇ ਬੂੰਦਾਂ, ਫਿਰ ਉਹਦੇ ਵਿੱਚ ਪਾਉਣਾ ਸੀ ਪਿਆਜ਼ ਪਿਆਜ਼ ਦਾ ਤੇਲ।
ਦਿਮਾਗ ਅ, ਦਿਮਾਗ ਵੇਖਣ ਨੂੰ ਸਾਡੇ ਸਰੀਰ ਵਿੱਚ ਇੱਕ ਬੜਾ ਛੋਟਾ ਜਿਹਾ ਅੰਗ ਲੱਗਦਾ ਹੈ, ਬਟ ਇਸ ਦੇ ਵਿੱਚ ਸਾਡੀ ਸਾਰੀ ਦੁਨੀਆ ਜੋ ਹੈ ਅ, ਸਮਾਈ ਗਈ ਹੁੰਦੀ ਹੈ। ਸੋ ਅਸੀਂ ਢੇਰ ਸਾਰੀਆਂ ਚੀਜ਼ਾਂ ਆਪਣੇ ਦਿਮਾਗ ਦੇ ਅੰਦਰ ਰੱਖਦੇ ਹਾਂ, ਜਿਵੇਂ ਕਿ ਢੇਰ ਸਾਰੇ ਕੰਮ ਨੇ, ਫੀਮੇਲਸ ਦੀ, ਲੇਡੀਜ਼ ਦੀ ਗੱਲ ਕਰ ਲਈਏ, ਕੱਲ ਬਣਾਉਣਾ ਕੀ ਹੈ, ਬੱਚਿਆਂ ਦੇ ਟਿਫਨ ਵਿੱਚ ਕੀ ਪਾਣਾ ਹੈ, ਜਾਂ ਫਿਰ ਅਸੀਂ ਕੀ ਕੀ ਚੀਜ਼ਾਂ ਖਰੀਦਣ ਵਾਲੀਆਂ ਨੇ ਘਰ ਦੀਆਂ, ਰਾਸ਼ਨ ਕੀ ਕੀ ਆਉਣ ਵਾਲਾ ਹੈ, ਵੱਡਿਆਂ ਦੀ ਗੱਲ ਕਰ ਲਈਏ, ਆਫਿਸ ਦਾ ਕੰਮ ਬਹੁਤ ਸਾਰਾ ਪੈਂਡਿੰਗ ਹੁੰਦਾ ਹੈ, ਮਾਈਂਡ ਵਿੱਚ ਚੱਲਦਾ ਰਹਿੰਦਾ ਹੋਰ ਕੀ ਕਰਨਾ ਹੈ, ਕਿਸ ਨੂੰ ਮਿਲਣਾ ਸੀ, ਕਿਸ ਦੇ ਨਾਲ ਮੀਟਿੰਗ ਹੈ। ਤੇ ਅਸੀਂ ਇਸ ਦਿਮਾਗ ਤੇ ਇੰਨਾ ਬੋਝ ਤਾਂ ਪਾਉਂਦੇ ਰਹਿੰਦੇ ਆ, ਪਰ ਕੀ ਅਸੀਂ ਆਪਣੇ ਦਿਮਾਗ ਨੂੰ ਤੰਦਰੁਸਤ ਬਣਾਏ ਰੱਖਣ ਲਈ ਵੀ ਕੁਝ ਖਾਸ ਐਫਰਟਸ ਕਰ ਰਹੇ ਹਾਂ ਕਿ ਨਹੀਂ? ਤਾਂ ਜਵਾਬ ਕੀ ਹੁੰਦਾ ਹੈ? ਨਹੀਂ, ਅਸੀਂ ਕੁਝ ਖਾਸ ਐਫਰਟਸ ਤਾਂ ਕਰ ਹੀ ਨਹੀਂ ਰਹੇ ਕਿ ਅਸੀਂ ਆਪਣੇ ਦਿਮਾਗ ਨੂੰ ਕਿਵੇਂ ਸਿਹਤਮੰਦ ਰੱਖੀਏ। ਇਹੀ ਰੀਜ਼ਨ ਬਣਦਾ ਹੈ ਕਿ ਅਸੀਂ Stress ਬਹੁਤ ਜ਼ਿਆਦਾ ਲੈ ਲੈਂਦੇ ਆ, ਫਿਰ ਅਸੀਂ ਡਿਪਰੈਸ਼ਨ ਵੱਲ ਅੱਗੇ ਵੱਧ ਜਾਂਦੇ ਆ ਤੇ ਫਿਰ ਹੌਲੀ-ਹੌਲੀ ਸਾਨੂੰ ਬਾਡੀ ਦੇ ਵਿੱਚ ਹੋਰ ਵੀ ਢੇਰ ਸਾਰੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਇਹੀ ਕਰਾਂਗੇ ਕਿ ਅਸੀਂ ਆਪਣੇ ਦਿਮਾਗ ਨੂੰ ਤੰਦਰੁਸਤ ਕਿਵੇਂ ਰੱਖਣਾ ਹੈ। ਵੈਸੇ ਤਾਂ ਅਗਰ ਆਪਾਂ ਈਟਿੰਗ ਹੈਬਿਟਸ ਦੀ ਗੱਲ ਕਰੀਏ ਤਾਂ ਬਲੂਬੇਰੀਜ਼ ਅਗਰ ਅਸੀਂ ਖਾਂਦੇ ਹਾਂ, ਡਾਰਕ ਚਾਕਲੇਟ ਖਾਂਦੇ ਹਾਂ, ਜਾਂ ਫਿਰ ਅਸੀਂ ਜਿਹੜੀਆਂ ਗ੍ਰੀਨ ਵੈਜੀਟੇਬਲਸ ਹੁੰਦੀਆਂ ਨੇ, leafy vegetables ਹੁੰਦੀਆਂ ਨੇ, ਇਹ ਖਾਂਦੇ ਹਾਂ, ਤਾਂ ਸਾਡਾ ਦਿਮਾਗ ਜਿਹੜਾ ਹੈ ਉਹ ਸਿਹਤਮੰਦ ਰਹਿੰਦਾ ਹੈ। ਤੇ ਨਾਲ ਦੀ ਨਾਲ ਜੇਕਰ ਸਾਡੀ ਗਟ ਹੈਲਥ ਵੀ ਵਧੀਆ ਰਹਿੰਦੀ ਹੈ ਤਾਂ ਵੀ ਸਾਡਾ ਜਿਹੜਾ ਬ੍ਰੇਨ ਹੈ ਉਹ ਬਹੁਤ ਚੰਗਾ ਕੰਮ ਕਰ ਸਕਦਾ ਹੈ, ਸਾਨੂੰ ਨਵੇਂ-ਨਵੇਂ ਆਈਡੀਆਜ਼ ਆਉਂਦੇ ਨੇ, ਸਾਡੇ ਅੰਦਰ ਸੁਸਤੀ ਨਹੀਂ ਆਉਂਦੀ। ਸੋ ਖਾਣ ਪੀਣ ਦੀ ਗੱਲਾਂ ਦੇ ਇਲਾਵਾ ਅੱਜ ਇਸ ਖਾਸ programme Health Advice with Harjot Kaur ਦੇ ਵਿੱਚ ਅਸੀਂ ਇੱਕ ਖਾਸ ਨੁਸਖਾ ਵੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਦੇਸੀ ਘਿਓ, ਨਾਰੀਅਲ ਦਾ ਤੇਲ, ਨਾਲ ਦੀ ਨਾਲ ਹਿਨਾ ਤੇਲ, ਲਸਣ ਅਤੇ ਪਿਆਜ਼ ਦਾ ਤੇਲ ਮਿਲਾ ਕੇ ਇਹ ਨੁਸਖਾ ਬਣਾਇਆ ਗਿਆ ਹੈ ਵੈਦਵਾਨ ਆਯੁਰਵੇਦ ਵੱਲੋਂ, ਤੇ ਇਸ ਦੇ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੇਦ ਦੇ ਐਮਡੀ ਮਿਸਟਰ Subhash Goyal ਜੀ। ਸਵਾਗਤ ਕਰਦੇ ਹਾਂ ਸਰ ਦਾ, ਸਤਿ ਸ਼੍ਰੀ ਅਕਾਲ ਜੀ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਵੀ ਜਿਹੜੇ ਸਾਰੇ ਹੀ ਇਹਨਾਂ ਵੀਡੀਓਜ਼ ਦੇ ਨਾਲ ਤੁਸੀਂ ਜੁੜਦੇ ਹੋ ਅਤੇ ਸਿਹਤ ਨਾਲ ਜੁੜੀ ਜਾਣਕਾਰੀ ਹਾਸਲ ਕਰਦੇ ਹੋ। ਤੇ ਮੈਨੂੰ ਉਮੀਦ ਹੈ ਹੋਰਾਂ ਤੱਕ ਵੀ ਇਹ ਵੀਡੀਓ ਸ਼ੇਅਰ ਕਰਕੇ ਜਾਣਕਾਰੀ ਜ਼ਰੂਰ ਤੁਸੀਂ ਹੋਰਾਂ ਨਾਲ ਸਾਂਝੀ ਕਰਦੇ ਹੋਵੋਗੇ। ਸੋ ਹੋਰ ਬਿਨਾਂ ਦੇਰ ਕੀਤਿਆਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ, ਤੇ ਇਹ ਨੁਸਖਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਹੀ ਅਪਣਾ ਸਕਦੇ ਨੇ।
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਚੜ੍ਹਦੀ ਕਲਾ 'ਚ ਹੋਵੋਗੇ ਮੈਨੂੰ ਉਮੀਦ ਹੈ। ਔਰ ਅੱਜ ਜਿਹੜਾ ਮੈਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਇਆ, ਖਾਸ ਤੁਹਾਡੇ ਲਈ ਸਾਰਿਆਂ ਲਈ ਲੈ ਕੇ ਆਇਆ, ਇੱਕ ਸਾਲ ਦੇ ਬੱਚੇ ਤੋਂ ਲੈ ਕੇ ਜਾਂ ਇਹ ਕਹੀਏ ਵੀ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਇੱਕ ਸੌ ਇੱਕ ਸਾਲ ਦੇ ਬਜ਼ੁਰਗ ਤੱਕ ਇਹ ਚੀਜ਼ ਕੰਮ ਆਉਣ ਵਾਲੀ ਹੈ, ਸਿਰਫ ਬ੍ਰੇਨ ਨੂੰ ਸ਼ਾਰਪ ਕਰਨ ਵਾਸਤੇ। ਦੇਖੋ ਪਤਾ ਕੀ ਹੈ, ਦਿਮਾਗ ਅੱਜ ਕੱਲ੍ਹ, ਅੱਗੇ ਤਾਂ ਆਪਾਂ ਕਹਿੰਦੇ ਬੱਚਿਆਂ ਦਾ ਦਿਮਾਗ ਤੇਜ਼ ਹੋ ਜੇ, ਹੁਣ ਤੇ ਸਾਰਿਆਂ ਦੀ ਉਹ ਲੋੜ ਹੈ। ਹਰ ਬੰਦਾ ਮੋਢੇ 'ਤੇ ਤੌਲੀਆ ਰੱਖ ਕੇ ਸਾਰੇ ਟੱਬਰ ਨੂੰ ਬਿਪਤਾ ਪਾਈ ਰੱਖਦਾ, ਤੌਲੀਆ ਕਿੱਥੇ ਰਹਿ ਗਿਆ, ਲੱਭੀ ਜਾਂਦਾ। ਮਤਲਬ ਪੈੱਨ ਰੱਖ ਦਿੰਦਾ, ਭੁੱਲ ਜਾਂਦਾ ਮੇਰਾ ਪੈੱਨ ਕਿੱਥੇ, ਪੈੱਨ ਜੇਬ 'ਚ ਟੰਗੀ ਫਿਰਦਾ, ਘੜੀ ਲਾ ਕੇ ਮੰਗੀ ਜਾਂਦਾ ਘੜੀ ਦੇ ਤੋਂ ਮੈਂ ਘੜੀ ਬੰਨ੍ਹਣੀ ਹੈ। ਇਹ ਹਾਲ ਹੋ ਚੁੱਕਿਆ, ਜੇ ਨਹੀਂ ਤਾਂ ਮੈਨੂੰ ਦੱਸ ਦਿਓ। ਔਰ ਕਈਆਂ ਲੋਕਾਂ ਦੀ ਯਾਦਦਾਸ਼ਤ ਬਹੁਤ ਤੇਜ਼ ਆ, ਬਹੁਤ ਤੇਜ਼ ਆ, ਪਰ ਉਹਨਾਂ ਨੂੰ ਐਂ ਪਤਾ ਵੀ ਫਲਾਣੇ ਬੰਦੇ ਨੇ ਕਿਹੜੇ ਦਿਨ ਕਿਹੜਾ ਸੂਟ ਪਾਇਆ ਸੀ, ਮੇਰਾ ਰਹਿ ਗਿਆ। ਆਹ ਚੀਜ਼ਾਂ ਹੋ ਸਕਦੀਆਂ ਨੇ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਦਿਮਾਗ 'ਚੋਂ ਸਕਿੱਪ ਹੋ ਰਹੀਆਂ ਨੇ, ਉਹਦਾ ਮੁੱਖ ਕਾਰਨ ਮੈਂ ਤੁਹਾਨੂੰ ਦੱਸਦਾ। ਉਹਦਾ ਮੁੱਖ ਕਾਰਨ ਹੈ ਸਾਡਾ Stress. ਬੱਚੇ ਛੋਟੇ ਛੋਟੇ ਸਕੂਲ ਜਾ ਰਹੇ, ਉਹਨਾਂ ਨੂੰ Stress ਪੜ੍ਹਾਈ ਦਾ, ਬਸਤਿਆਂ ਦਾ, ਕਿਤਾਬਾਂ ਦਾ। ਅੱਛਾ, ਜਦੋਂ ਬੱਚਾ ਦਸਵੀਂ 'ਚ ਆ ਗਿਆ, ਫਿਰ ਉਹਨੂੰ ਇਹ Stress ਵੀ ਉਹ ਉਹਦੀ ਫਲਾਣੀ ਗਰਲਫਰੈਂਡ ਬਣ ਗਈ, ਉਹਦਾ ਫਲਾਣਾ ਬੋਆਏਫਰੈਂਡ ਬਣ ਗਿਆ, ਉਹ ਬੱਚੇ Stress ਵਿੱਚ। ਫਿਰ ਅੱਛਾ ਉਸ ਤੋਂ ਅੱਗੇ ਚਲੇ ਜਾਂਦੇ ਨੇ, ਸਟੱਡੀ ਵਿੱਚ ਵੱਡੇ ਹੋ ਜਾਂਦੇ ਆ, ਵੱਡੇ ਹੋ ਕੇ ਫਿਰ ਦੂਜਾ Stress ਆ ਜਾਂਦਾ ਵੀ ਮੈਂ ਨੰਬਰ ਵਨ 'ਤੇ ਆਉਣਾ, ਸਟੱਡੀ 'ਚ ਮੈਂ ਘੱਟ ਨਾ ਰਹਿ ਜਾਂ, ਮੇਰੀ ਜੋਬ ਲੱਗਣੀ ਹੈ, ਮੈਨੂੰ ਜੋਬ 'ਤੇ ਜਾਣਾ, ਮੈਂ ਨੰਬਰ ਵਨ 'ਤੇ ਹੋਵਾਂ, ਉਹ ਇੱਕ ਹੋੜ ਲੱਗ ਜਾਂਦੀ ਆ। ਫਿਰ ਉਸ ਤੋਂ ਬਾਅਦ ਉਹਦੀ ਜੋਬ ਲੱਗ ਜਾਂਦੀ ਆ, ਜੋਬ ਲੱਗ ਜਾਂਦੀ ਆ, ਫਿਰ ਇੱਕ Stress, ਕੰਮ ਦਾ Stress, ਬੌਸ ਦਾ Stress, ਜੋਬ ਦਾ Stress, ਫਿਰ ਪੈਸੇ ਘੱਟ ਉਹਦਾ Stress, ਕਿਸੇ ਦੇ ਵੱਧ ਉਹਦਾ, ਮਤਲਬ Stress ਸਾਡੇ ਆਲੇ ਦੁਆਲੇ ਐਂ ਫਿਰੀ ਜਾਂਦਾ ਬਸ ਜਿਵੇਂ ਕੋਹਲੂ ਦੇ ਆਲੇ ਦੁਆਲੇ ਬੈਲ ਘੁੰਮਦਾ ਹੁੰਦਾ। ਅਤੇ ਨਾ ਤਾਂ ਉਹ ਕੋਹਲੂ ਨੂੰ ਛੱਡੇ, ਨਾ ਬੈਲ ਛੱਡ ਕੋਹਲੂ ਛੱਡ ਸਕੇ, ਇਹ ਕੰਮ ਹੋ ਜਾਂਦਾ। Stress ਜਿਹੜਾ ਹੈਗਾ ਉਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਰੱਬ ਨੇ ਪਤਾ ਕੀ ਬਣਾਈ ਆ? ਤੁਹਾਡੀਆਂ ਕੱਛਾਂ ਆ। ਆਪਾਂ ਛੋਟੇ ਹੁੰਦੇ ਜਦੋਂ ਬਹੁਤ ਖੁਸ਼ ਹੁੰਦੇ ਸੀ, ਐਂ ਕਰਦੇ ਹੁੰਦੇ ਸੀ ਨਾ, ਖੁਸ਼ੀ ਮਨਾਉਂਦੇ ਸੀ ਲੋਕ। ਇਹ ਜਿਹੜਾ ਕੱਛਾਂ ਦੇ ਵਿੱਚ ਖੁਸ਼ੀ ਮਨਾਉਣਾ ਆਪਾਂ ਭੁੱਲ ਗਏ ਹਾਂ।
ਕੱਛਾਂ ਵਜਾਉਣੀਆਂ ਭੁੱਲ ਗਏ ਆਪਾਂ। ਮੈਂ ਤੁਹਾਨੂੰ ਕੰਮ ਲਾਉਣ ਚੱਲਿਆ। ਦੇਸੀ ਘਿਓ ਲੈ ਲਓ, ਦੇਸੀ ਘਿਓ ਗਾਂ ਦਾ ਹੋਵੇ, ਜੇ ਢੁੱਡ ਵਾਲੀ ਦੇਸੀ ਗਾਂ ਦਾ ਮਿਲ ਜੇ ਤਾਂ ਕਮਾਲ ਦਾ ਹੀ ਆ। ਉਹ ਤੁਹਾਨੂੰ ਐਵੇਂ ਨਹੀਂ ਮਿਲਣਾ ਜੇ ਕਹੋ ਵੀ ਕੋਈ ਵੀ ਲੈ ਲਈਏ ਪੰਜ ਛੇ ਸੌ ਰੁਪਏ ਕਿੱਲੋ ਦਾ। ਉਹ ਘਿਓ ਘੱਟੋ ਘੱਟ ਬਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਕਿੱਲੋ ਦੇ ਵਿੱਚ ਆਉਂਦਾ, ਜਿਹੜਾ ਅਸਲੀ ਦੇਸੀ ਗਾਂ ਦਾ ਦੇਸੀ ਘਿਓ ਹੈ। ਇਹ ਧਿਆਨ ਰੱਖਿਓ। ਦੋ ਚਮਚੇ ਗਾਂ ਦਾ ਘਿਓ ਔਰ ਇੱਕ ਚਮਚਾ ਉਹਦੇ ਵਿੱਚ ਪਿਓਰ ਨਾਰੀਅਲ ਦਾ ਤੇਲ, ਜਿਹੜੀ ਖੋਪੇ ਦੀ ਗਰੀ ਨਹੀਂ ਹੁੰਦੀ ਗੋਲਾ ਜਿਹਾ, ਉਹ ਚੋਂ ਕੱਢਿਆ ਹੋਵੇ ਉਹ ਵਾਲਾ ਤੇਲ, ਇੱਕ ਅੱਧ ਇੱਕ ਚਮਚਾ, ਦੋ ਚਮਚੇ ਦੇਸੀ ਘਿਓ ਨੂੰ ਮਿਕਸ ਕਰਕੇ ਰੱਖ ਲਓ, ਮਿਕਸ ਕਰਕੇ ਰੱਖ ਲਓ। ਰੱਖਣ ਤੋਂ ਬਾਅਦ ਉਹਦੇ ਵਿੱਚ ਦੋ ਤਿੰਨ ਬੂੰਦਾਂ ਹੀਨਾ ਤੇਲ ਪਾਉਣਾ। ਹੀਨਾ ਸਮਝਦੇ ਹੋ? ਮਹਿੰਦੀ, ਹੀਨਾ ਤੇਲ ਪਾਉਣਾ। ਫਿਰ ਉਹਦੇ ਵਿੱਚ ਲਸਣ ਦਾ ਤੇਲ ਪਾਉਣਾ ਪੰਜ ਛੇ ਬੂੰਦਾਂ। ਫਿਰ ਉਹਦੇ ਵਿੱਚ ਪਾਉਣਾ ਸੀ ਪਿਆਜ਼, ਪਿਆਜ਼ ਦਾ ਤੇਲ। ਇਹ ਪਾਕ ਵਿਧੀ ਨਾਲ ਬਣਦੇ ਨੇ, ਬਣੇ ਬਣਾਏ ਮਿਲ ਜਾਂਦੇ ਨੇ। ਚਲੋ ਜੇ ਤੁਹਾਨੂੰ ਤੇਲ ਲਸਣ ਨਹੀਂ ਵੀ ਮਿਲਿਆ, ਹੀਨਾ ਤੇਲ ਨਹੀਂ ਵੀ ਮਿਲਿਆ, ਤਾਂ ਲਸਣ ਨਾ ਸੌਰੀ ਆਪਣਾ ਦੇਸੀ ਘਿਓ ਤੇ ਨਾਲ ਉਹਦੇ ਕੀ ਮੈਂ ਦੂਜਾ ਦੱਸਿਆ ਤੁਹਾਨੂੰ, ਕਮੈਂਟ ਵਿੱਚ ਪਾ ਕੇ ਦੱਸ ਦਿਓ, ਤੇ ਉਹ ਦੋਨੋਂ ਚੀਜ਼ਾਂ ਨੂੰ ਮਿਕਸ ਕਰ ਲਿਓ। ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੇਰੀਆਂ ਭੈਣਾਂ ਕਈ ਕਹਿੰਦੀਆਂ ਵੀਰੇ ਤੂੰ ਸਾਨੂੰ ਕਿਉਂ ਬੁਝਾਰਤਾਂ ਪਾਉਂਦਾ ਰਹਿੰਦਾ। ਦੇਸੀ ਘਿਓ ਲੈਣਾ ਆਪਾਂ ਦੋ ਚਮਚੇ, ਨਾਰੀਅਲ ਦਾ ਤੇਲ ਲੈਣਾ ਇੱਕ ਚਮਚਾ, ਉਹਨੂੰ ਮਿਕਸ ਕਰਕੇ ਧੁੰਨੀ 'ਚ ਲਾਉਣਾ। ਰਾਤ ਨੂੰ ਸੌਣ ਲੱਗੇ ਧੁੰਨੀ 'ਚ ਮਲ ਦਿਓ, ਸਵੇਰੇ ਨਹਾਉਣ ਤੋਂ ਬਾਅਦ ਧੁੰਨੀ 'ਚ ਮਲ ਦਿਓ। ਪਰ ਕੱਛਾਂ ਵਜਾਉਣ ਵਾਲਾ ਜਿਹੜਾ ਕੰਮ ਹੈ ਉਹ ਸਵੇਰੇ ਸਵੇਰੇ ਕਰਨਾ, ਨਹਾਉਣ ਤੋਂ ਪੰਜ ਮਿੰਟ ਪਹਿਲਾਂ, ਠੀਕ ਹੈ। ਅੱਜ ਕੱਲ੍ਹ ਠੰਡ ਹੈ, ਕਈ ਲੋਕ ਨਹੀਂ ਵੀ ਨਹਾਉਂਦੇ, ਪਰ ਉਹ ਜ਼ਰੂਰ ਲਾਉਣਾ ਆਪਾਂ ਕੱਪੜੇ ਬਦਲਣ ਤੋਂ ਪਹਿਲਾਂ। ਲਾਉਣ ਦਾ ਕੀ ਤਰੀਕਾ ਹੈ? ਇਹਨੂੰ ਐਂ ਲੈਣਾ ਆਪਾਂ ਨੇ, ਕੱਛਾਂ ਦੇ ਵਿੱਚ ਮਲ ਦੇਣਾ। ਜੇ ਆਪਾਂ ਵਾਲ ਨਹੀਂ ਵੀ ਕੱਟਦੇ, ਕਈ ਆਪਣੇ ਸਿੰਘ ਪਰਿਵਾਰ ਨੇ ਨਹੀਂ ਕੱਟਦੇ, ਜਿਹੜੇ ਕੱਟਦੇ ਆ ਉਹ ਕੱਟ ਲੈਣ, ਜਿਹੜੇ ਨਹੀਂ ਕੱਟਦੇ ਨਾ ਵੀ ਸਹੀ। ਕੱਛਾਂ ਦੇ ਵਿੱਚ ਤੇਲ ਉਹ ਘਿਓ ਮਲ ਚੰਗੀ ਤਰ੍ਹਾਂ ਜੜ੍ਹਾਂ 'ਚ ਲਾ ਕੇ ਦੋਨੇ ਪਾਸੇ, ਐ ਮਟਰ ਦੇ ਦਾਣੇ ਜਿੰਨਾ ਕੁ ਲਾ ਦਿਓ ਜਾਂ ਰੀਠੇ ਜਿੰਨਾ ਵੀ ਲਾ ਦਿਓ, ਕਿਹੜੀ ਗੱਲ ਆ। ਉਹਨੂੰ ਫਿਰ ਕਿਵੇਂ ਲਾਉਣਾ ਇਹ ਧਿਆਨ ਰੱਖਿਓ, ਐਂ ਕਰਕੇ ਮਲਣਾ, ਹੱਥਾਂ ਨਾਲ ਨਹੀਂ ਮਸਲਣਾ, ਐਂ ਮੋਢਿਆਂ ਨਾਲ ਹੀ ਦਸ ਵਾਰੀ ਪਿੱਛੇ ਨੂੰ, ਐਂ ਦਸ ਵਾਰੀ ਅੱਗੇ ਨੂੰ, ਐਂ ਮਸਲਣਾ ਉਹਨੂੰ ਤੇ ਅੰਦਰ ਹੀ ਮਸਲ ਦੇਣਾ। ਉਸ ਤੋਂ ਬਾਅਦ ਨਹਾ ਲਓ। ਤੁਹਾਨੂੰ ਮਤਲਬ ਜਦੋਂ ਮਸਲੋਗੇ ਨਾ, ਤੁਹਾਨੂੰ ਗੋਇਲ ਦਾ thank you ਤੁਹਾਡੇ ਦਿਲੋਂ ਨਿਕਲੂਗਾ ਹੀ ਨਿਕਲੂਗਾ। ਕਿਉਂ ਨਿਕਲੂਗਾ? ਕਿਉਂਕਿ ਤੁਹਾਨੂੰ ਇੱਕਦਮ ਬ੍ਰੇਨ ਤੋਂ ਐਂ ਲੱਗੂਗਾ ਜਿਵੇਂ ਪਤਾ ਨਹੀਂ ਕੋਈ ਭੂਤ ਉਤਰ ਗਿਆ ਹੁੰਦਾ। ਫਿਰ ਤੁਸੀਂ ਉਸ ਤੋਂ ਬਾਅਦ ਨਹਾ ਲਿਓ, ਨਹਾਉਣ ਤੋਂ ਬਾਅਦ ਫਿਰ ਉਹਨੂੰ ਧੁੰਨੀ ਚ ਲਾ ਲਿਓ, ਠੀਕ ਹੈ। ਇਹ ਗੱਲ ਕਰ ਲਿਓ। ਉਸ ਤੋਂ ਬਾਅਦ ਮੈਂ ਤੁਹਾਨੂੰ ਚੀਜ਼ ਦੱਸ ਦਿੰਦਾ, ਜੇ ਜੇ ਘਰੇ ਬਣਾ ਲਓ ਠੀਕ ਆ, ਕਰ ਲਿਆ ਕਰੋ ਤਾਂ ਵੀ ਠੀਕ ਆ। ਜੇ ਬਾਈ ਚਾਂਸ ਤੁਸੀਂ ਮੇਰੇ ਕੋਲੇ ਆਉਂਦੇ ਹੋ, ਮੇਰੇ ਆਫਿਸ 'ਚ ਆਉਂਦੇ ਹੋ, ਜਾਂ ਤੁਸੀਂ ਔਨਲਾਈਨ ਵੀ ਜਾਂਦੇ ਹੋ, ਤਾਂ ਤੁਸੀਂ ਵੈਦਵਾਨ ਡੋਟ ਕਾਮ 'ਤੇ ਜਾ ਕੇ ਵੀ ਲੈ ਸਕਦੇ ਹੋ। ਇਹ ਪਿਓਰ ਬਣਿਆ ਹੋਇਆ ਗਾਂ ਦਾ ਦੇਸੀ ਘਿਓ ਤੇ ਉਹਦੇ ਵਿੱਚ ਜਿਹੜਾ ਲਸਣ ਪਿਆਜ਼ ਦਾ ਤੇਲ ਆ ਤੇ ਹਿਨਾ ਦਾ ਤੇਲ ਆ, ਇਹ ਵੀ ਵਿੱਚ ਪੈ ਕੇ ਬਣਿਆ ਹੋਇਆ। ਇਹ ਉਹਨਾਂ ਵਾਸਤੇ ਵੀ ਬਣਿਆ ਹੋਇਆ ਜਿਹੜੇ ਬੱਚੇ ਛੋਟੇ ਆ, ਨਜ਼ਰ ਕਮਜ਼ੋਰ ਹੋ ਗਈ, ਜਿਹੜੇ ਸਾਡੇ ਵਰਗਿਆਂ ਦੀਆਂ ਐਨਕਾਂ ਲੱਗੀਆਂ ਹੋਈਆਂ ਨੇ, ਨੰਬਰ ਨਾ ਵਧੇ ਉਹਨਾਂ ਦਾ, ਉੱਥੇ ਹੀ ਟਿਕਿਆ ਰਹੇ ਔਰ ਬ੍ਰੇਨ ਸ਼ਾਰਪ ਰਹੇ ਔਰ ਗੱਲਬਾਤ ਦੇ ਵਿੱਚ ਦਮ ਰਹੇ ਔਰ ਚਿਹਰੇ ਦੇ ਉੱਤੇ ਉਹ ਗੱਲਬਾਤ ਰਹੇ ਜਿਹੜੀ ਹਰ ਬੰਦਾ ਚਾਹੁੰਦਾ ਹੈ। ਹਰ ਬੱਚਾ ਚਾਹੁੰਦਾ ਮੇਰਾ ਪਾਪਾ ਇੰਨਾ ਸੋਹਣਾ ਚਾਹੀਦਾ, ਹਰ ਬੱਚਾ ਚਾਹੁੰਦਾ ਮੇਰੀ ਮੰਮੀ ਇੰਨੀ ਸਮਾਰਟ ਹੋਵੇ, ਹਰ ਮਾਂ-ਬਾਪ ਚਾਹੁੰਦੇ ਨੇ ਮੇਰਾ ਬੱਚਾ ਸਭ ਤੋਂ ਸਮਾਰਟ ਹੋਵੇ। ਸਮਾਰਟ ਹੋਣ ਦਾ ਮਤਲਬ ਇਹ ਨਹੀਂ ਕਿ ਆਪਾਂ ਸਾਰੇ ਹੀਰੋ ਬਣ ਜਾਵਾਂਗੇ। ਸਮਾਰਟ ਹੋਣ ਦਾ ਮਤਲਬ ਹੈ ਸਾਡੀ ਸਕਿਨ ਗਲੋ ਕਰੇ, ਸਾਡਾ ਸਰੀਰ ਐਕਟਿਵ ਹੋਵੇ, ਤੰਦਰੁਸਤ ਰਹੀਏ, ਕਿਸੇ ਤੇ ਬੋਝ ਨਾ ਬਣੀਏ। ਆਪਾਂ ਨਹੀਂ ਚਾਹੁੰਦੇ ਵੀ ਸਾਡੀ ਸੌ ਸਾਲ ਦੀ ਦਾਦੀ ਵੀ ਸਾਡੇ ਸਿਰ ਤੇ ਬੈਠੀ ਰਹੇ ਡੰਡਾ ਫੜ ਕੇ, ਸਾਰੇ ਚਾਹੁੰਦੇ ਹਾਂ, ਪਰ ਜੇ ਆਪਾਂ ਉਹਨਾਂ ਦਾ ਪੋਸ਼ਣ ਕਰਾਂਗੇ ਸਹੀ ਤਰੀਕੇ ਨਾਲ ਤਾਂ ਹੀ ਗੱਲ ਬਣੂਗੀ। ਉਹ ਜਿਹੜਾ ਜੈਲ ਹੈ ਉਹਨੂੰ ਅਸੀਂ ਨਾਭੀ ਜੈਲ ਦੇ ਰੂਪ 'ਚ ਤਿਆਰ ਕੀਤਾ। ਇਹਨੂੰ ਧਿਆਨ ਰੱਖਿਓ, ਨਾਭੀ ਜੈਲ ਜਿਹਤੇ ਵੈਦਵਾਨ ਲਿਖਿਆ। ਹੁਣ ਜਿਵੇਂ ਅਸੀਂ ਪਹਿਲਾਂ ਨਾਭੀ ਤੇਲ ਬਣਾਇਆ ਸੀਗਾ, ਨਾਭੀ ਟੱਚ ਆਇਲ, ਤਾਂ ਜਣਾ ਖਣਾ ਲੈ ਕੇ ਤੁਰ ਪਿਆ। ਸਾਨੂੰ ਕੋਈ ਇਤਰਾਜ਼ ਨਹੀਂ, ਸਾਰੇ ਜਾਣੇ ਲੈ ਕੇ ਤੁਰੋ, ਵਧੀਆ, ਕੁਛ ਦਿਓਗੇ ਹੀ। ਮੈਂ ਕਹਿਣਾ ਚਾਹੇ ਸਰ੍ਹੋਂ ਦਾ ਤੇਲ ਹੀ ਦੇ ਦਿਓ ਤਾਂ ਕੁਛ ਦੇ ਹੀ ਰਹੇ ਹੋ ਲੋਕਾਂ ਨੂੰ ਲਗਾਉਣ ਵਾਸਤੇ, ਪਰ ਗੱਲ ਉਨੀ ਕੁ ਹੋਣੀ ਚਾਹੀਦੀ ਆ। ਹੁਣ ਜਿਹੜਾ ਇਹ ਨਾਭੀ ਜੈਲ ਹੈ, ਇਹ ਪਹਿਲਾ ਜੈਲ ਹੈ ਪੂਰੇ ਇੰਡੀਆ ਦੇ ਵਿੱਚ ਜਿਹੜਾ ਗੌ ਵੈਦਵਾਨ ਕੰਪਨੀ ਵੱਲੋਂ ਮਤਲਬ ਕਿ ਜੀ ਐਮ ਪੀ ਸਰਟੀਫਾਈਡ ਹੋਣ ਤੋਂ ਬਾਅਦ ਪ੍ਰਮੋਟ ਕੀਤਾ ਗਿਆ। ਜੀ ਐਮ ਪੀ ਸਰਟੀਫਾਈਡ ਦਾ ਮਤਲਬ ਹੁੰਦਾ ਗੌਰਮੈਂਟ ਦੀ ਰਜਿਸਟਰਡ ਸਟੈਂਪ। ਤਾਂ ਉਸ ਤੋਂ ਬਾਅਦ ਫਿਰ ਇਹਨੂੰ ਵਰਦਾਨ ਪ੍ਰਮੋਟ ਕਰ ਰਿਹਾ ਆਪਣਾ। ਅਤੇ ਇਹ ਪ੍ਰੋਡਕਟ ਜਿਹੜਾ ਹੈਗਾ ਤੁਹਾਡੇ ਲਈ ਬਹੁਤ ਦਮਦਾਰ ਹੈ, ਵਜ਼ਨਦਾਰ ਹੈ। ਇਹਨੂੰ ਨਾਭੀ ਚ ਲਾਓ ਬੱਚਿਆਂ ਵਾਸਤੇ, ਵੱਡਿਆਂ ਵਾਸਤੇ। ਬਾਕੀ ਨੁਸਖਾ ਮੈਂ ਤੁਹਾਨੂੰ ਦੱਸਤਾ, ਘਰੇ ਬਣਦਾ, ਘਰੇ ਵੀ ਬਣਾ ਲਓ। ਜੇ ਤੁਹਾਨੂੰ ਮੇਰੇ ਕੋਲੇ ਆਉਣ ਦਾ ਟਾਈਮ ਮਿਲਦਾ ਤਾਂ ਆਉਂਦੇ ਜਾਂਦੇ ਲੈ ਜਿਓ। ਸਭ ਤੋਂ ਗਜ਼ਬ ਦੀ ਚੀਜ਼ ਹੈ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ੍ਰੀ ਅਕਾਲ ਜੀ।
ਸੋ ਵੇਖਿਆ ਤੁਸੀਂ ਕਿੰਨਾ ਹੀ ਆਸਾਨ ਜਿਹਾ ਇਹ ਤਰੀਕਾ ਹੈ ਤੇ ਅਸੀਂ ਆਪਣੇ ਦਿਨ ਦੇ ਵਿੱਚ ਅਗਰ ਇਸ ਚੀਜ਼ ਨੂੰ ਆਪਣਾ ਹਿੱਸਾ ਬਣਾਉਂਦੇ ਹਾਂ, ਇਹ ਜੋ ਪੰਜ ਚੀਜ਼ਾਂ ਨੂੰ ਮਿਲਾ ਕੇ ਬਣਾਇਆ ਗਿਆ ਹੈ, ਦੇਸੀ ਘਿਓ, ਨਾਰੀਅਲ ਦਾ ਤੇਲ, ਹਿਨਾ ਦਾ ਤੇਲ, ਲਸਣ ਅਤੇ ਪਿਆਜ਼ ਦਾ ਤੇਲ, ਇਹਨਾਂ ਚੀਜ਼ਾਂ ਨੂੰ ਮਿਲਾ ਕੇ ਅਗਰ ਤੁਸੀਂ ਵੀ ਲਗਾਉਂਦੇ ਹੋ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਆਦਤ ਪਾਓ ਤਾਂ ਕਿ ਸਾਰੀ ਜ਼ਿੰਦਗੀ ਬੱਚਿਆਂ ਦੇ ਕੋਲ ਇੱਕ ਚੰਗੀਆਂ ਆਦਤਾਂ ਜ਼ਰੂਰ ਰਹਿਣ ਜਿਸ ਦੇ ਨਾਲ ਉਹ ਸਿਹਤਮੰਦ ਰਹਿਣ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਵੀ ਆਪਣੇ ਸੁਝਾਅ ਤੁਸੀਂ ਜ਼ਰੂਰ ਮੇਰੇ ਨਾਲ ਸਾਂਝੇ ਕਰਿਓ ਔਰ ਅੱਗੋਂ ਵੀ ਅਸੀਂ ਕਿਹੜੇ ਹੋਰ ਟੌਪਿਕਸ ਤੇ ਵੀਡੀਓ ਲੈ ਕੇ ਆਈਏ, ਇਹ ਸੁਝਾਅ ਤੁਹਾਡੇ ਆਉਂਦੇ ਹੀ ਰਹਿੰਦੇ ਨੇ। ਤੇ ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖੋ ਜੀ ਤਾਂ ਕਿ ਅਸੀਂ ਵੀ ਹੋਰ ਨਵੇਂ-ਨਵੇਂ ਟੌਪਿਕਸ ਦੇ ਉੱਪਰ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹੀਏ। ਸੋ ਅਗਰ ਹੁਣ ਤੱਕ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ ਤੇ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀਆਂ ਹੋਰ ਖਾਸ ਜਾਣਕਾਰੀ ਭਰੀਆਂ ਵੀਡੀਓਜ਼ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।